News channel zero four ਵਿੱਚ ਤੁਹਾਡਾ ਸਵਾਗਤ ਹੈ। ਕੈਪਟਨ ਅਮਰਿੰਦਰ ਸਿੰਘ ਦੇ ਓਐਸਡੀ ਸਰਦਾਰ ਸਨੀ ਬਰਾੜ ਜੀ ਨੇ ਭਾਰਤੀ ਜਨਤਾ ਪਾਰਟੀ ਦਾ ਦਾਮਨ ਥਾਮਿਆ। ਕੈਪਟਨ ਅਮਰਿੰਦਰ ਸਿੰਘ, ਸਾਬਕਾ ਮੁੱਖ ਮੰਤਰੀ ਪੰਜਾਬ, ਅਤੇ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਵਿੱਚ ਭਾਰੀ ਇਕੱਠ ਦੇ ਵਿੱਚ ਸੰਬੋਧਨ ਕਰਦੇ ਹੋਇਆਂ ਸੰਦੀਪ ਸਿੰਘ ਸਨੀ ਬਰਾੜ ਜੀ ਨੇ ਭਾਰਤੀ ਜਨਤਾ ਪਾਰਟੀ ਦਾ ਪੱਲਾ ਫੜਿਆ। ਜ਼ਿਆਦਾ ਜਾਣਕਾਰੀ ਲਈ ਦੇਖਦੇ ਹਾਂ ਨੈਵਰਾਜ ਦੀ ਰਿਪੋਰਟ।
ਢਿੱਲੀ ਦੀ ਸਰਕਾਰਾਂ ਕਿਵੇਂ ਛੱਡਿਆ?
ਆ ਫਰੀਦਕੋਟ ਵਾਲਿਓ, ਅੱਜ ਕੈਪਟਨ ਅਮਰਿੰਦਰ ਸਿੰਘ ਤੇ ਅਸ਼ਵਨੀ ਸ਼ਰਮਾ ਜੀ ਫਰੀਦਕੋਟ ਆਏ ਆ, ਇਹਨਾਂ ਨੂੰ ਆਪਦੀ ਦਲੇਰੀ ਦਾ ਸਬੂਤ ਤਾਂ ਦਿਓ।
ਭਾਰਤ ਮਾਤਾ ਕੀ ਵੰਦੇ ਵੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਤੁਹਾਡੇ ਨਾਲ ਹੀ ਸੇਵਾ ਕੀਤੀ ਹੈ। ਅੱਜ ਉਹ ਵੀ ਸਾਬਕਾ ਫੌਜੀ ਸਾਹਿਬ ਇੱਥੇ ਆਏ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਜਿੰਨੇ ਯੂਥ ਦੇ ਵਿੱਚ ਜਿੰਨੇ ਯੂਥ ਦੇ ਮੇਰੇ ਛੋਟੇ ਭਾਈ ਆਏ ਆ, ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੀ ਇੱਕ ਬੇਨਤੀ ਹੈ, ਮੈਨੂੰ ਇੱਧਰ ਵੇਖ ਲਿਆ ਤੁਸੀਂ ਇੱਕ ਮਿੰਟ ਰੋਮੇ ਭਾਈ, ਮੇਰੀ ਬੇਨਤੀ ਹੈ, ਮੇਰੀ ਬੇਨਤੀ ਹੈ ਥੱਲੇ। ਹਾਂ ਕੈਪਟਨ ਸਾਹਿਬ, ਤੁਹਾਨੂੰ ਸ਼ਾਇਦ ਭੁੱਲ ਗਿਆ ਹੋਊਗਾ, ਆ ਮੈਂ ਆਰਡਰ ਦੀ ਕਾਪੀ ਨਾਲ ਲੈ ਕੇ ਆਇਆ। ਦੋ ਹਜ਼ਾਰ ਉੱਨੀ ਦੇ ਵਿੱਚ ਮੈਂ ਯਾਦ ਕਰਾਉਣਾ ਚਾਹੁੰਦਾ ਫਰੀਦਕੋਟ ਵਾਲਿਆਂ ਨੂੰ, ਜਦੋਂ ਦੋ ਹਜ਼ਾਰ ਉੱਨੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਸੀ, ਫਰੀਦਕੋਟ ਦੇ ਵਿੱਚ ਵੈਂਟੀਲੇਟਰ ਹੈ ਨਹੀਂ ਸੀਗੇ, ਮੈਡੀਕਲ ਕਾਲਜ ਦੇ ਵਿੱਚ ਸਾਰੇ ਖਰਾਬ ਪਏ ਸੀ। ਇੱਥੋਂ ਦੇ ਉਸ ਟਾਈਮ ਦਾ ਵੀਸੀ ਡਾਕਟਰ ਰਾਜ ਬਹਾਦਰ ਮੇਰੇ ਕੋਲੇ ਆਏ, ਕਹਿੰਦੇ ਆਪਣਾ ਪੰਜ ਆਪਾਂ ਨੂੰ ਵੈਂਟੀਲੇਟਰ ਚਾਹੀਦੇ ਆ, ਆਪਣੇ ਸਾਰੇ ਵੈਂਟੀਲੇਟਰ ਖਰਾਬ ਹੈ। ਕੈਪਟਨ ਸਾਹਿਬ, ਆ ਤੁਸੀਂ ਉਦੋਂ ਉਸੇ ਵੇਲੇ ਆਰਡਰ ਕਰਕੇ ਦਿੱਤੇ। ਆ ਮੇਰੇ ਕੋਲ ਆਰਡਰ ਦੀ ਕਾਪੀ ਪਈ ਹੈ, ਪੰਜ ਵੈਂਟੀਲੇਟਰ ਫਰੀਦਕੋਟ ਦਿੱਤੇ। ਮੈਂ ਪੜ੍ਹ ਕੇ ਸੁਣਾਉਣਾ ਚਾਹੁੰਦਾ, ਮੇਰੀ ਗੱਲ ਸੁਣੋ ਵੀਰੋ, ਫਰੀਦਕੋਟ ਵਾਲਿਓ। ਇਹ ਚ ਲਿਖਿਆ, ਮੈਂ ਅਮਰਿੰਦਰ ਸਿੰਘ ਮੁੱਖ ਮੰਤਰੀ ਪੰਜਾਬ ਵਿੱਤੀ ਦੋ ਹਜ਼ਾਰ ਅਠਾਰਾਂ ਉੱਨੀ ਦੌਰਾਨ ਪੰਜਾਬ you- Baba Farid University of Health Sciences ਨੂੰ ਫਰੀਦਕੋਟ ਦੇ ਹਸਪਤਾਲ ਲਈ ਪੰਜ ਵੈਂਟੀਲੇਟਰਾਂ ਦੀ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਜਾਰੀ ਕਰਦਾ ਹੈ। ਆ ਉਸੇ ਵੇਲੇ ਪੰਜਾਹ ਲੱਖ ਰੁਪਏ ਦਾ, ਉਹ ਪੰਜਾਹ ਲੱਖ ਰੁਪਇਆ ਜਦੋਂ ਆਇਆ, ਉਹਦੇ ਨਾਲ ਪੰਜ ਵੈਂਟੀਲੇਟਰ ਖਰੀਦੇ ਗਏ। ਕੁਦਰਤੀ ਮਾਰ ਦੇ ਨਾਲ ਉਦੋਂ ਕਰੋਨਾ ਆ ਗਿਆ। ਉਹ ਕਰੋਨਾ ਦਾ ਪਤਾ ਨਹੀਂ ਸੀਗਾ ਵੀ ਕਰੋਨਾ ਆ ਜਾਊਗਾ। ਥੋੜੇ ਚਿਰ ਬਾਅਦ ਹੀ ਕਰੋਨਾ ਆ ਗਿਆ। ਉਹਨਾਂ ਵੈਂਟੀਲੇਟਰਾਂ ਨੇ ਹਜ਼ਾਰਾਂ ਬੰਦਿਆਂ ਦੀ ਜਾਨ ਬਚਾਤੀ। ਕੈਪਟਨ ਸਾਹਿਬ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਫਰੀਦਕੋਟ ਆਏ ਤੇ ਤੁਹਾਡਾ ਧੰਨਵਾਦ। ਹਾਂ, ਫਰੀਦਕੋਟ ਕੈਪਟਨ ਸਾਹਿਬ, ਫਰੀਦਕੋਟ ਵਾਲੇ ਕਿਸੇ ਦਾ ਕਰਜ਼ ਨਹੀਂ ਰੱਖਦੇ ਮੱਥੇ ਤੇ। ਤੁਹਾਡਾ ਕਰਜ਼ ਦੋ ਹਜ਼ਾਰ ਸਤਾਈ ਚ, ਅਸ਼ਵਨੀ ਬਾਈ ਜੀ, ਦੋ ਹਜ਼ਾਰ ਸਤਾਈ ਚ ਕੈਪਟਨ ਅਮਰਿੰਦਰ ਸਿੰਘ ਦਾ ਕਿਰਾਇਆ ਚਰ ਕਰਜ਼ ਮੋੜਾਂਗੇ ਅਸੀਂ, ਫਰੀਦਕੋਟ ਤੋਂ ਮੋੜ ਕੇ ਭੇਜਾਂਗੇ। ਕਿਉਂ ਫਰੀਦਕੋਟ ਵਾਲਿਓ, ਤਿਆਰ ਹੋ ਸਤਾਈ ਦੀ ਲੜਾਈ ਵਾਸਤੇ? ਅਸ ਮੇਰੀ ਗੱਲ ਸੁਣੋ, ਸਤਾਈ ਵਾਸਤੇ ਤਿਆਰ ਹੋ? ਸਵਾਦ ਨਹੀਂ ਆਇਆ ਕੀ ਜੀ? ਆਹ ਲੱਡੂ ਵਾਲਾ ਜਵਾਬ ਹੈ। ਤਿਆਰ ਹੋ ਸਤਾਈ ਵਾਸਤੇ? ਸਵਾਦ ਆਇਆ। ਸੋ ਮੇਰੀ ਇੱਕ ਬੇਨਤੀ ਆ ਤੁਹਾਨੂੰ ਸਾਰਿਆਂ ਨੂੰ, ਕੈਪਟਨ ਸਾਹਿਬ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ, ਅਸ਼ਵਨੀ ਜੀ ਤੁਸੀਂ ਸਾਡੇ ਦਿਲਾਂ 'ਚ ਵਸਦੇ ਹੋ। ਪਰਮਾਤਮਾ ਮਿਹਰ ਕਰੇ, ਆਉਣ ਵਾਲਾ ਸਮਾਂ ਬੀਜੇਪੀ ਦੀਆਂ ਅੱਜ ਤੋਂ ਪਹਿਲਾਂ ਗੱਲਾਂ ਕਰਦੇ ਸੀ, ਆ ਆਰਐਸਐਸ ਹੈ, ਆ ਨਿੱਕਰ ਵਾਲੇ ਹੈ, ਆ ਫਲਾਨੇ ਹੈ, ਆ ਪਤਾ ਹੁਣ ਲੱਗੂ ਪੁੱਤ ਮੇਰੇ ਜਦੋਂ ਬਾਣਾ ਬਰਾਬਰ ਭੱਜੇ, ਹੁਣ ਪਤਾ ਲੱਗੂਗਾ। ਬਰਾਬਰ ਤੇ ਜੇ ਬਰਾਬਰ ਤੇ ਜੇ ਬਰਾਬਰ ਤੇ ਮੰਜੀ ਨਾ ਠੋਕੀ, ਮੈਨੂੰ ਸਨੀ ਬਰਾੜ ਨਾ ਆਖਿਓ। ਸੋ ਮੇਰੀ ਇੱਕ ਬੇਨਤੀ ਆ, ਤੁਸੀਂ ਬਹੁਤ ਚਿਰ ਤੋਂ ਅਸ਼ਵਨੀ ਬਾਈ ਜੀ ਨੂੰ ਤੇ ਕੈਪਟਨ ਅਮਰਿੰਦਰ ਸਿੰਘ ਨੂੰ ਸੁਣਨ ਵਾਸਤੇ ਆਏ ਹੋਏ ਹੋ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਮੁੱਚੀ ਬੀਜੇਪੀ ਲੀਡਰ ਟੀਮ ਦਾ, ਜੋ ਬੀਜੇਪੀ ਦੇ ਵਿੱਚ ਮੈਨੂੰ ਮਾਣ ਬਖਸ਼ਿਆ ਤੁਸੀਂ ਅਸ਼ਵਨੀ ਜੀ, ਮੈਨੂੰ ਮਾਣ ਬਖਸ਼ਿਆ ਆਪਣੀ ਟੀਮ ਦਾ ਇੱਕ ਸਾਥੀ ਹੋਣ ਦੇ ਨਾਤੇ। ਮੈਂ ਤੁਹਾਡਾ ਤੇ ਸਮੁੱਚੀ ਭਾਰਤੀ ਜਨਤਾ ਪਾਰਟੀ ਦਾ ਧੰਨਵਾਦ ਕਰਨਾ ਚਾਹੁੰਦਾ ਹਾਂ। ਸ਼ਿਵਰਾਜ ਜੀ ਜਿਹੜੇ ਇੰਨੇ ਦਿਨਾਂ ਤੋਂ ਮਿਹਨਤ ਕਰ ਰਹੇ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਨਾ ਚਾਹੁੰਦਾ। ਮੈਂ ਅਖੀਰ ਤੇ ਇੱਕੋ ਗੱਲ ਕਹੂੰਗਾ, ਹਜੇ ਤਾਂ ਮੰਜ਼ਿਲ ਚੜ੍ਹਨੀ ਆਪਾਂ, ਰਸਤਾ ਬਹੁਤ ਲੰਮਾ ਹੈ। ਤੁਹਾਡੇ ਹੌਸਲਿਆਂ ਦੇ ਨਾਲ ਆਪਾਂ ਚਿੜੀਆਂ ਨਾਲ ਬਾਜ਼ ਉਡਾਵਾਂਗੇ। ਜੇ ਤਾਂ ਤਿਆਰ ਹੋ ਤਾਂ ਇੱਕ ਨਾਅਰਾ ਮਾਰੋ ਟਿਕਾ ਕੇ। ਆਉਣ ਵਾਲਾ ਉਹ ਉਹ ਇੱਕ ਗਾਣਾ ਗਾਇਆ ਸੀ ਕਿਸੇ ਨੇ, ਆਉਣ ਵਾਲਾ ਟਾਈਮ ਤੇਰੇ ਬਾਈ ਦਾ, ਆਉਣ ਵਾਲਾ ਟਾਈਮ ਬੀਜੇਪੀ ਦਾ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ, ਆਉਣ ਵਾਲਾ ਟਾਈਮ। ਕੈਪਟਨ ਸਾਹਿਬ ਤੁਸੀਂ ਮਾੜਾ ਜਿਹਾ ਹਿੰਮਤ ਕਰੋ, ਹਿੰਮਤ ਕਰੋ, ਲੋਕ ਤੁਹਾਨੂੰ ਇੱਕ ਝਲਕ ਵੇਖਣ ਲੋਕੀ ਤਿਆਰ ਹੈ। ਅੱਜ ਆ ਜਿਹੜੇ ਆ ਖੁੰਡੇ ਫੜਾਇਓ, ਇੱਕ ਮਿੰਟ ਕੈਪਟਨ ਸਾਹਿਬ ਨੂੰ ਜਿਹੜਾ ਨੂੰ ਪਿੱਛੇ ਰੱਖਤੇ ਆ, ਦੋ ਅਸ਼ਵਨੀ ਜੀ ਨੂੰ ਫੜਾਇਓ। ਇੱਕ ਮਿੰਟ, ਮੇਰੀ ਬੇਨਤੀ ਹੈ ਅਸ਼ਵਨੀ ਜੀ, ਆ ਤੁਹਾਡੇ ਹੱਥ 'ਚ ਖੁੰਡਾ ਤੇ ਮਹਾਰਾਜਾ ਪਟਿਆਲੇ ਦੇ ਹੱਥ 'ਚ ਖੁੰਡਾ, ਇਸੇ ਖੁੰਡੇ ਨੇ ਪੰਜਾਬ ਦੀ ਜੜ ਲਾਉਣੀ ਹੈ ਤੇ ਪੰਜਾਬ ਨੂੰ ਤਰੱਕੀਆਂ ਦੇ ਰਾਹ ਤੇ ਲੈ ਕੇ ਜਾਣਾ ਹੈ। ਤੁਹਾਡਾ ਸਭ ਦਾ ਧੰਨਵਾਦ। ਮੈਂ ਬੇਨਤੀ ਕਰੂੰਗਾ ਸ਼ਿਵਰਾਜ ਜੀ ਨੂੰ, ਉਹ ਅਗਲਾ ਪ੍ਰੋਗਰਾਮਾਂ ਦੱਸਣਗੇ। ਤੁਹਾਡਾ ਸਾਰਿਆਂ ਦਾ ਕੋਟਨ ਕੋਟਨ ਧੰਨਵਾਦ।